ਤੁਸੀਂ ਜੁੜੇ ਹੋ Parshawan ਦੇ ਨਾਲ। ਬਟਾਲਾ ਤੋਂ ਇਸ ਵੇਲੇ ਦੀ ਵੱਡੀ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਬਟਾਲਾ ਦੀ ਗੱਲ ਕਰੀਏ ਤਾਂ ਬਟਾਲਾ 'ਚ ਆਏ ਦਿਨ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਡੇਰਾ ਰੋਡ ਬਟਾਲਾ ਤੋਂ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਮੋਟਰਸਾਈਕਲ ਤੇ ਸਵਾਰ ਕੁਝ ਹਮਲਾਵਰਾਂ ਵੱਲੋਂ ਜਸਜੀਤ ਸਿੰਘ ਚੀਮਾ ਨਾਂ ਦੇ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਸਜੀਤ ਸਿੰਘ ਚੀਮਾ ਆਪਣੇ ਯਾਰਾਂ ਦੋਸਤਾਂ ਨਾਲ ਕਿਸੇ ਪ੍ਰੋਗਰਾਮ ਤੇ ਗਿਆ ਸੀ ਅਤੇ ਜਦੋਂ ਉੱਥੋਂ ਵਾਪਸ ਆ ਕੇ ਘਰ ਨੂੰ ਜਾਣ ਲੱਗਾ ਤਾਂ ਇਹ ਵਾਰਦਾਤ ਹੋਈ। ਉਧਰ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਡੀਐਸਪੀ ਸੰਜੀਵ ਕੁਮਾਰ ਨੇ ਕਿਹਾ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ Parshawan ਚੈਨਲ ਤੇ ਜੁੜੇ ਰਹੋ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ। ਅਸੀਂ ਇਹਨੂੰ ਕਿਹਾ ਘਰੋਂ ਨਹੀਂ ਜਾਣਾ। ਵਕੀਲ ਦੇ ਨਾਲ ਗਿਆ ਇੱਥੇ ਤੇ ਉਹਦੇ ਮੂਰਤ ਸੀ ਕੋਠੀ ਦਾ, ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ। ਅਸੀਂ ਮੇਰਾ ਪਰਿਵਾਰ ਬਹੁਤ ਵੱਡਾ ਵਾ, ਜੁਆਇੰਟ ਫੈਮਿਲੀ ਸਾਡੀ। ਇਹ ਦੁਬਈ ਤੋਂ ਆਏ ਸੀ। ਇਹ ਪੱਲੇਦਾਰੀ ਕਰਦੇ ਆ, ਡੈਡੀ ਬੱਤਰ ਕਰਦੇ, ਪੇੜ ਦਾ ਕੰਮ ਕਰਦੇ।
ਅਸੀਂ ਤਿੰਨ ਜਾਣੇ ਗੱਡੀ 'ਚ, ਇਹ ਉਤਰਿਆ ਗੱਡੀ 'ਚ, ਮੈਂ ਉਤਰ ਕੇ ਮਿਲਦਾ ਪਿਆ ਸੀ। ਇਹਦਾ ਨਾਮ ਆ ਦੀਪ ਆ। ਤੇ ਅੱਜ ਤੋਂ ਕੋਠੀ ਦਾ ਮੂਰਤ ਕਿਸੇ ਦਾ ਤੇ ਘਰ ਦੋਸਤ ਦੇ ਘਰ ਤੋਂ ਆਇਆ ਉਮਰਾ ਉਮਰਵਾਲ ਤੋਂ। ਹਲੇ ਉਤਰ ਕੇ ਘਰ ਨੂੰ ਚੱਲਿਆ ਇਹ ਗੱਡੀ 'ਚੋਂ ਤੇ ਇੱਥੇ ਗੋਲੀਬਾਰੀ ਹੋ ਇਹਦੇ ਗੋਲੀਬਾਰੀ ਹੋ ਗਈ।
ਵਕੀਲ ਬਾ ਮੈਨੂੰ ਮੇਰਾ ਭਰਾ ਵਾ ਨਾ, ਮੈਨੂੰ ਦੱਸ ਦੇ ਕਿੰਨੇ ਖੜਿਆ ਸੀ ਨਾਲ ਇਹਨੂੰ, ਕੌਣ ਲੈ ਕੇ ਗਿਆ ਸੀ?
ਹੋਰ ਭੈਣ ਭੈਣ ਜੀ।
ਮੇਰੇ ਨਿੱਕੇ ਨਿੱਕੇ ਬੱਚੇ, ਮੇਰੀਆਂ ਦੋ ਕੁੜੀਆਂ, ਮੇਰਾ ਇੱਕ ਮੁੰਡਾ, ਮੈਂ ਕਿਹੜੇ ਸਿਰ ਤੇ ਜੀਣਾ, ਮੈਨੂੰ ਦੱਸ ਦੋ। ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ। ਇਹ ਜੱਗੂ ਭਗਵਾਨ ਕੁੜੀ ਦਾ ਮੇਰਾ ਘਰ ਖੋ ਗਿਆ ਵਾ। ਉਹ ਕੱਲਾ ਕੱਲਾ ਮਾਂ ਦਾ ਪੁੱਤ ਮਰਵਾਉਂਦਾ ਪਿਆ ਵਾ। ਇਹਨੂੰ ਦੁਨੀਆ ਤੋਂ ਤਬਾਹ ਕਰਿਆ ਜਾਵੇ।
ਮੇਰਾ ਲਾਡੀ ਜੀ, ਮੇਰਾ ਭਰਾ ਇੱਥੇ ਉਹ ਗੱਡੀ 'ਚ ਉਤਰਿਆ ਥੱਲੇ, ਕੋਈ ਚਾਰ ਜਣੇ ਆਏ, ਗੋਲੀਆਂ ਮਾਰ ਕੇ ਗਾਂਹ ਗਏ। ਇਹ ਅੱਧਾ ਘੰਟਾ ਪਹਿਲਾਂ ਦੀ ਜੀ ਇੱਥੇ ਕੋਈ ਗੱਡੀ 'ਚ ਉਤਰਿਆ ਆ, ਵੀਰ ਹੋਣੀ ਨਾਲ ਆਇਆ ਹੋਵੇਗਾ। ਕਿੰਨੇ ਨੇ? ਦੋ ਮੋਟਰਸਾਈਕਲ, ਚਾਰ ਜਣੇ ਸੀ ਉਹ। ਗੋਲੀਆਂ ਪੰਜ ਛੇ ਚੱਲੀਆਂ ਵਾ ਇੱਥੇ ਸਾਡੇ ਘਰ ਨਾਲ ਹੀ ਲੋਕਲ ਸਮਾਨ ਨਗਰ। ਇਹ ਇੱਥੇ ਘੁੰਮ ਫਿਰ ਕੇ ਆਏ, ਮੈਂ ਇਹਨਾਂ ਗਿਆ ਸੀ, ਇਹਦੇ ਕੋਲ ਮੁੰਡੇ ਵਾਲ ਕੇ ਆਇਆ, ਪੇਂਟ ਦਾ ਕੰਮ ਕਰਦਾ ਜੋ। ਆਦੇ ਆਪਾਂ ਤਿੰਨ ਬ੍ਰਦਰ ਆ ਤੇ ਇੱਕ ਡੈਡੀ ਫੌਜੀ ਆ, ਇੱਕ ਆਰਮੀ ਨਹੀਂ, ਇਹ ਦੋ ਬੱਚੇ ਇਹਨਾਂ ਦੇ।
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਅਹ, ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਅਹ, ਲੋਕੀ, ਅਹ, ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ ਰਹੇ ਹਾਂ।